ਹੁਣ ਪੇਸ਼ ਹੈ ਤਬਸਰਾ। ਚੋਣਾਂ ਦੀ ਹਾਰ ਹੀ ਸਿਖਾਉਂਦੀ ਹੈ ਸਿਆਸਤਦਾਨਾਂ ਨੂੰ। ਬਾਦਲ ਅਕਾਲੀ ਦਲ ਦਾ ਮੌਜੂਦਾ ਕਾਟੋ ਕਲੇਸ਼ ਵੀ ਇਸੇ ਦੀ ਦੇਣ ਹੈ। ਮਲਾਈ ਖਾਣ ਵੇਲੇ ਜੋ ਚੁੱਪ ਗੜੁੱਪ ਮੁਸ਼ਟ ਘੁਸ਼ਟ ਅਰਧੋ ਅਰਧੰ ਸਵਾਹਾ ਕਰਦੇ ਰਹੇ, ਬਾਦਲ ਸਾਬ੍ਹ ਬਾਦਲ ਸਾਬ੍ਹ ਕਰਦੇ ਰਹੇ, ਅੱਜ ਉਹੀ ਖੁਦ ਨੂੰ ਟਕਸਾਲੀ ਅਕਾਲੀ ਦੱਸ ਕੇ ਬਾਦਲ ਇਹ ਤੇ ਬਾਦਲ ਉਹ ਕਰ ਰਹੇ ਹਨ। ਸਵਾਲ ਹੈ ਕਿ ਜੋ ਉਸ ਵਕਤ ਵੀ ਸਾਰੇ ਪੰਥ ਨੂੰ ਦਿਸ ਰਿਹਾ ਸੀ, ਪੰਥ ਦੇ ਇਹਨਾਂ ਖੈਰ ਖੁਆਹਾਂ ਨੂੰ ਕਿਉਂ ਨਹੀਂ ਸੀ ਦਿਸਦਾ? ਇਹਨਾਂ ਨੂੰ ਹੁਣ ਦਿਸ ਰਿਹਾ ਹੈ ਜਦ ਪੰਥ ਨੇ ਇਹਨਾਂ ਨੂੰ ਕੂੜੇਦਾਨ 'ਚ ਸੁੱਟ ਦਿੱਤਾ ਹੈ। ਜਿੰਨਾ ਕਸੂਰ ਸੀਨੀਅਰ ਬਾਦਲ ਅਤੇ ਸੁਖਬੀਰ ਬਾਦਲ ਦਾ ਹੈ, ਉਸ ਦਾ ਸਾਥ ਦੇਣ ਵਾਲੇ ਵੀ ਉਨੇ ਹੀ ਕਸੂਰਵਾਰ ਹਨ। ਜੇ ਇਹ ਉਸ ਵਕਤ ਖਾਮੋਸ਼ ਰਹੇ ਤਾਂ ਨਿੱਜੀ ਹਿੱਤਾਂ ਕਰਕੇ, ਤੇ ਜੇ ਅੱਜ ਬੋਲ ਰਹੇ ਹਨ ਤਾਂ ਵੀ ਨਿੱਜੀ ਹਿੱਤਾਂ ਕਰਕੇ ਹੀ। ਪੰਥ ਪ੍ਰਸਤੀ ਤਾਂ ਸਿਰਫ ਵਿਖਾਵਾ ਹੈ। ਜੇ ਦੁੱਧ ਦੇ ਧੋਤੇ ਬਾਦਲ ਕੇ ਨਹੀਂ ਤਾਂ ਉਸੇ ਹਮਾਮ 'ਚ ਇਹ ਵੀ ਨੰਗੇ ਹੀ ਦੇਖੇ ਗਏ। ਇਹ ਆਪਣਾ ਪੱਲਾ ਝਾੜ ਨਹੀਂ ਸਕਦੇ। ਕੌਮ ਨੇ ਸਿਰਫ ਬਾਦਲਾਂ ਨੂੰ ਹੀ ਨਹੀਂ, ਉਸ ਦੀ ਪੂਰੀ ਟੀਮ ਨੂੰ ਨਕਾਰਿਆ ਹੈ। ਅੱਜ ਆਪਣੇ ਆਪ ਨੂੰ ਅੱਡ ਕਰਕੇ ਇਹ ਪਾਕ ਸਾਫ਼ ਨਹੀਂ ਸਾਬਤ ਕਰ ਸਕਦੇ। ਹੋਇਆ ਇਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦੀ ਕਾਰਗੁਜ਼ਾਰੀ ਦੇ ਨਾਲ ਹੀ ਧੂੰਆਂ ਦਿਸਣਾ ਸ਼ੁਰੂ ਹੋ ਗਿਆ ਸੀ। ਭਾਂਬੜ ਮਚ ਕੇ ਜਗ ਜ਼ਾਹਿਰ ਤਦ ਹੋਇਆ ਜਦ 25 ਜੂਨ ਨੂੰ ਜਲੰਧਰ ਵਿਖੇ ਸੀਨੀਅਰ ਅਕਾਲੀ ਆਗੂ, ਜੋ ਖੁਦ ਨੂੰ ਟਕਸਾਲੀ ਕਹਿੰਦੇ ਹਨ, ਨੇ ਇੱਕ ਮੀਟਿੰਗ ਕਰਕੇ ਅਕਾਲੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਮੰਗ ਕੀਤੀ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਵਰਕਰਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਪਾਰਟੀ ਨੂੰ ਮੁੜ ਬੁਲੰਦੀਆਂ ਤੇ ਲੈ ਕੇ ਜਾਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਨ ਦਾ ਵੀ ਮਤਾ ਪਾਸ ਕੀਤਾ ਗਿਆ। ਇਹ ਵੀ ਫੈਸਲਾ ਲਿਆ ਗਿਆ ਕਿ ਪਿਛਲੀਆਂ ਕੁਤਾਹੀਆਂ, ਖਾਮੀਆਂ, ਕਮੀਆਂ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖਿਮਾ ਯਾਚਨਾ ਮੰਗਾਂਗੇ ਅਤੇ ਅੱਗੇ ਤੋਂ ਅਜਿਹੀ ਕੁਤਾਹੀ ਨਾ ਹੋਵੇ ਉਸ ਲਈ ਸੁਮਤ ਬਖਸ਼ਣ ਲਈ ਗੁਰੂ ਸਾਹਿਬ ਦੇ ਅੱਗੇ ਅਰਦਾਸ ਵੀ ਕਰਾਂਗੇ। 900 ਚੂਹੇ ਖਾ ਕੇ ਬਿੱਲੀ ਹਜ ਕੋ ਚਲੀ। ਦੇਖੋ ਭਾਈ, ਇਹਨਾਂ ਨੂੰ ਵੀ ਗਿਆਨ ਕੀ ਆਈ ਆਂਧੀ ਆਉਣੀ ਹੀ ਸੀ ਜਦ ਜਮਕਾ ਡੰਡ ਮੁੰਡ ਪੇ ਲਾਗੇ। ਖੈਰ, ਉਸੇ ਦਿਨ ਦੂਜੇ ਪਾਸੇ ਸੁਖਬੀਰ ਬਾਦਲ ਨੇ ਵੀ ਆਪਣੇ ਹਿਮਾਇਤੀਆਂ ਦੀ ਮੀਟਿੰਗ ਚੰਡੀਗੜ੍ਹ 'ਚ ਕੀਤੀ। ਉਹਨਾਂ ਤੋਂ ਆਪਣੀ ਲੀਡਰਸ਼ਿਪ ਤੇ ਭਰੋਸਾ ਲਿਆ, ਸਿਧਾਂਤਾਂ ਦੀ ਗੱਲ ਕੀਤੀ, ਚੰਡੀਗੜ੍ਹ, ਪਾਣੀਆਂ ਅਤੇ ਫੈਡਰਲ ਢਾਂਚੇ ਦੀ ਮਜ਼ਬੂਤੀ ਨੂੰ ਯਾਦ ਕੀਤਾ, ਬੰਦੀ ਸਿੰਘਾਂ ਅਤੇ ਕਿਸਾਨ ਮਸਲਿਆਂ ਦੀ ਸੁਣਵਾਈ ਦਾ ਚੇਤਾ ਆਇਆ। ਨਾਲ ਹੀ ਸਕਡ ਮਿਜ਼ਾਈਲ ਛੱਡ ਦਿੱਤੀ ਕਿ ਪਾਰਟੀ ਵਿੱਚ ਬਗਾਵਤ ਲਈ ਭਾਜਪਾ ਅਤੇ ਕੇਂਦਰੀ ਏਜੰਸੀਆਂ ਜ਼ਿੰਮੇਵਾਰ ਹਨ। ਇਹ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਤੁਲੀਆਂ ਹੋਈਆਂ ਹਨ। ਇਸ ਦੇ ਬਾਅਦ ਇੱਕ ਇੱਕ ਕਰਕੇ ਬਹੁਤ ਸਾਰੇ ਆਗੂਆਂ ਦੇ ਤੂਤੂ ਮੈਮੇ ਨਾਲ ਭਰੇ ਹੋਏ ਬਿਆਨ ਅਖਬਾਰਾਂ 'ਚ ਛਪੇ। ਬਸ ਇੱਕ ਨਹੀਂ ਬੋਲਿਆ। ਉਹ ਕੌਣ? ਬਿਕਰਮ ਮਜੀਠੀਆ, ਜਿਸ ਦੇ ਲਈ ਮਸ਼ਹੂਰ ਹੈ ਉਹ ਕਿਸੇ ਵੀ ਮੁੱਦੇ ਤੇ ਲੱਤ ਅੜਾਏ ਬਗੈਰ ਰਹਿ ਨਹੀਂ ਸਕਦਾ। ਪਰ ਇੰਨਾ ਕੁਝ ਹੋ ਗਿਆ, ਹੁਣ ਤੱਕ ਉਹ ਖਾਮੋਸ਼ ਹੈ। ਕਿਉਂ? ਭਾਈਏ ਦਾ ਭਾਈਆ ਜਾਣੇ।
ਖੈਰ, ਇਸ ਕਾਟੋ ਕਲੇਸ਼ ਤੋਂ ਜੋ ਅਕਸ ਉਭਰ ਕੇ ਸਾਹਮਣੇ ਆਉਂਦਾ ਹੈ, ਉਹ ਇਹ ਕਿ ਬਾਦਲ ਅਕਾਲੀ ਦਲ ਦੀ ਲਗਾਤਾਰ ਚੋਣਾਂ ਵਿੱਚ ਹੋਈ ਹਾਰ ਕਰਕੇ ਲੰਮੇ ਸਮੇਂ ਤੱਕ ਸੱਤਾ ਦਾ ਸਵਾਦ ਲੈਣ ਵਾਲੇ ਅਕਾਲੀ ਆਗੂਆਂ ਅਤੇ ਵਰਕਰਾਂ ਦੇ ਗਰੂਰ ਨੂੰ ਭਾਰੀ ਸੱਟ ਵੱਜੀ ਹੈ। ਆਮ ਲੋਕਾਂ ਵਿੱਚ ਉਹਨਾਂ ਦਾ ਬਣਿਆ ਬਣਾਇਆ ਰਸੂਖ ਅਤੇ ਵਜੂਦ ਮਿੱਟੀ ਵਿੱਚ ਮਿਲ ਗਿਆ ਹੈ, ਜਿਸ ਕਰਕੇ ਇਹ ਸੱਤਾ ਦੀ ਮਲਾਈ ਤੋਂ ਵਾਂਝੇ ਲੋਕ ਬੇਚੈਨ ਹੋ ਉੱਠੇ ਹਨ। ਬਗਾਵਤ ਦੇ ਇਹ ਸੁਰ ਇਸੇ ਬੇਚੈਨੀ ਤੋਂ ਪੈਦਾ ਹੋਏ ਹਨ। ਆਪਣੀ ਸਾਖ ਨੂੰ ਮੁੜ ਬਹਾਲ ਕਰਨ ਲਈ ਹੀ ਇਹ ਬਾਗੀ ਹੋਏ ਹਨ, ਬਿਲਕੁਲ ਉਸੇ ਤਰ੍ਹਾਂ ਜਿਵੇਂ ਡੁੱਬਦੇ ਜਹਾਜ਼ ਤੋਂ ਚੂਹੇ ਭੱਜਦੇ ਹਨ। ਲੇਕਿਨ ਉਹਨਾਂ ਦਾ ਹਸ਼ਰ ਕੀ ਹੁੰਦਾ ਹੈ? ਡਿੱਗਦੇ ਉਹ ਵੀ ਸਮੁੰਦਰ ਵਿੱਚ ਹੀ ਹਨ। ਕਿੰਨੀ ਕੁ ਤਾਰੀ ਲਾ ਲੈਣਗੇ? ਇਸੇ ਤਾਰੀ ਲਈ ਇਹਨਾਂ ਬਾਗੀ ਆਗੂਆਂ ਨੇ ਦੋ ਨੁਕਾਤੀ ਨੀਤੀ ਘੜੀ ਹੈ। ਪਹਿਲੀ ਕਿ ਬਾਦਲਾਂ ਦੇ ਖਿਲਾਫ ਲੋਕਾਂ ਦੇ ਵਿੱਚ ਬਣੇ ਹੋਏ ਨੈਰੇਟਿਵ ਨੂੰ ਆਪਣੇ ਪੱਖ ਵਿੱਚ ਭੁਗਤਣ ਲਈ ਬਾਦਲਾਂ ਦੇ ਖਿਲਾਫ ਖੜਿਆ ਜਾਵੇ। ਦੂਜਾ, ਬਾਦਲਾਂ ਵੱਲੋਂ ਕੀਤੀਆਂ ਪੰਥ ਵਿਰੋਧੀ ਕਾਰਵਾਈਆਂ ਨੂੰ ਭੰਡ ਕੇ ਆਪਣੇ ਆਪ ਨੂੰ ਪਾਕ ਸਾਫ਼ ਪੰਥਕ ਅਤੇ ਟਕਸਾਲੀ ਅਕਾਲੀ ਪ੍ਰਚਾਰਿਆ ਜਾਵੇ। ਇਸੇ ਨੀਤੀ ਦੇ ਤਹਿਤ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਿਆ ਗਿਆ ਹੈ। ਇਸੇ ਨੀਤੀ ਤਹਿਤ ਪੰਥਕ ਪਾਰਟੀ ਨੂੰ ਮੁੜ ਸੁਰਜੀਤ ਕਰਨ ਜਾਂ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰਨ ਦਾ ਹੋਕਾ ਦਿੱਤਾ ਗਿਆ ਹੈ। ਇਹ ਤਾਰੀ ਇਹਨਾਂ ਨੂੰ ਕਿਸੇ ਬੰਨੇ ਲਾਵੇਗੀ ਜਾਂ ਹੋਰ ਡੋਬੇਗੀ, ਇਹ ਇਹਨਾਂ ਦੇ ਗਿਰਗਿਟੀ ਪੈਂਤਰੇ ਅਤੇ ਲੋਕਾਂ ਦੇ ਯਕੀਨ ਤੇ ਮੁਨੱਸਰ ਕਰੇਗਾ। ਲੇਕਿਨ ਚੇਤੇ ਰੱਖਣ ਵਾਲੀ ਗੱਲ ਇਹ ਹੈ ਕਿ ਖੁਦ ਨੂੰ ਟਕਸਾਲੀ ਅਖਵਾਉਣ ਵਾਲੇ ਜ਼ਿਆਦਾਤਰ ਆਗੂ ਪਹਿਲਾਂ ਵੀ ਕਿਸੇ ਨਾ ਕਿਸੇ ਅਕਾਲੀ ਲੀਡਰ ਜਾਂ ਅਕਾਲੀ ਧੜੇ ਨਾਲ ਜੁੜੇ ਹੋਏ ਸਨ, ਜਿਵੇਂ ਕਿ ਮਾਸਟਰ ਤਾਰਾ ਸਿੰਘ, ਟੋੜਾ, ਤਲਵੰਡੀ, ਕਰਤਾਰ ਸਿੰਘ ਵਰਗੇ ਪਰਿਵਾਰਾਂ ਨਾਲ, ਅਤੇ ਉਸ ਧੜੇ ਦੇ ਆਗੂ ਦੇ ਅਕਾਲ ਚਲਾਣੇ ਕਰਕੇ ਜਾਂ ਧੜਾ ਜਜ਼ਬ ਹੋਣ ਕਰਕੇ ਮਿਲ ਕੇ ਮਲਾਈ ਛਕਣ ਦੀ ਆਸ 'ਚ ਬਾਦਲਾਂ ਨਾਲ ਆ ਜੁੜੇ ਸਨ। ਸੱਤਾ ਦੀ ਦੌੜ ਵਿੱਚ ਸ਼ਾਮਿਲ ਅਕਾਲੀ ਦਲ ਦਾ ਟੁੱਟਣਾ ਤੇ ਮਿਲਣਾ, ਸਪਲਿਟ ਐਂਡ ਮਰਜਰ, ਪਹਿਲੀ ਵਾਰ ਨਹੀਂ ਹੈ ਅਤੇ ਇਹ ਗੇਮ ਆਫ ਥਰੋਨ, ਸੱਤਾ ਦੀ ਖੇਡ ਦੀ ਹੀ ਇੱਕ ਨੀਤੀ ਹੀ ਹੈ। ਕੁੜੀਆਰ ਕੁੜੀਆਰੀ ਆਏ ਰਲਿਆਂ ਦਾ ਜਮਘਟ ਹੀ ਰਿਹਾ ਹੈ ਪੰਥ ਤੋਂ ਮੂੰਹ ਫੇਰੀ ਬੈਠਾ ਅਕਾਲੀ ਦਲ। ਇਸ ਤਰ੍ਹਾਂ ਕੁੱਲ ਮਿਲਾ ਕੇ ਬਾਦਲ ਅਕਾਲੀ ਦਲ ਦਾ ਅੱਜ ਦਾ ਸੰਕਟ ਨਿੱਜ ਤੋਂ ਪ੍ਰਭਾਵਿਤ ਲੋਕਾਂ ਦੀ ਕੁੱਕੜ ਫਾਈਟ ਹੈ। ਹਾਰ ਦੀ ਹਤਾਸ਼ਾ ਤੋਂ ਉਪਜੀ ਬੇਚੈਨੀ ਦਾ ਨਤੀਜਾ ਹੈ। ਇਸ ਸਥਿਤੀ ਦਾ ਬੀਜੇਪੀ ਜਾਂ ਆਰਐਸਐਸ ਲਾਹਾ ਲੈਣਗੇ ਹੀ। ਇਸ ਲਈ ਉਹ ਵੀ ਬਹੁਤ ਹੱਦ ਤੱਕ ਸਹੀ ਹਨ ਜੋ ਬਾਗੀਆਂ ਨੂੰ ਭੰਡ ਰਹੇ ਹਨ ਕਿ ਇਹ ਬਗਾਵਤ ਆਪਰੇਸ਼ਨ ਕਮਲ ਦੀ ਉਂਗਲ ਹੈ। ਬਿੱਲੀਆਂ ਦੀ ਲੜਾਈ 'ਚ ਬਾਂਦਰ ਲਾਹਾ ਲਵੇਗਾ। ਕਸੂਰ ਬਿੱਲੀਆਂ ਦਾ ਹੈ ਜਿਨ੍ਹਾਂ ਆਪ ਹੀ ਇਹ ਹਾਲਾਤ ਬਣਾਏ, ਉੱਪਰੋਂ ਭਰੋਸਾ ਬਾਂਦਰਾਂ ਤੇ। ਇਹ ਵੀ ਕਿ ਬਾਦਲ ਦਲ ਵੱਲੋਂ ਇਸ ਸੰਕਟ ਨੂੰ ਨਿਰਾਪੁਰਾ ਭਾਜਪਾ ਜਾਂ ਕੇਂਦਰੀ ਏਜੰਸੀਆਂ ਨੂੰ ਜ਼ਿੰਮੇਵਾਰ ਦੱਸਣਾ ਲੋਕਾਂ ਦੀ ਸਹਾਨੁਭੂਤੀ ਲੈਣ ਦਾ ਇੱਕ ਪਖੰਡ ਹੈ।
ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ ਪੈਂਤਰਾ ਹੈ, ਕਿਉਂਕਿ ਭਾਜਪਾ ਨਾਲ ਅਕਾਲੀ ਦਲ ਦੀ ਭਾਈਵਾਲੀ ਬਾਦਲਕਿਆਂ ਦੀ ਹੀ ਦੇਣ ਹੈ, ਜੋ ਦਹਾਕਿਆਂ ਤੱਕ ਭਾਜਪਾ ਅਤੇ ਆਰਐਸਐਸ ਦੇ ਇਸ਼ਾਰੇ ਤੇ ਮਰਕਟ ਵਾਂਗੂ ਨੱਚਦੇ ਰਹੇ, ਨਾ ਕਦੇ ਪੰਥ ਦਾ ਵਿਚਾਰਿਆ ਅਤੇ ਨਾ ਹੀ ਪੰਜਾਬ ਦਾ। ਹੁਣ ਆਪਰੇਸ਼ਨ ਕਮਲ ਤੋਂ ਡਰਨ ਦੀ ਗੱਲ ਨਿਰੇ ਘੜਿਆਲੀ ਅਥਰੂ ਹਨ। ਇਹ ਬਾਦਲਕਿਆਂ ਦਾ ਹੀ ਯੋਗਦਾਨ ਹੈ ਜੋ ਆਪਰੇਸ਼ਨ ਕਮਲ ਕਾਮਯਾਬ ਹੋ ਚੁੱਕਿਆ ਹੈ ਕਿ ਪੰਜਾਬ ਵਿੱਚ ਭਾਜਪਾ ਦੀ ਵੋਟ ਪਰਸੈਂਟੇਜ ਅਕਾਲੀ ਦਲ ਬਾਦਲ ਨਾਲੋਂ ਕਿਤੇ ਵੱਧ ਚੁੱਕੀ ਹੈ। ਇਸ ਲਈ ਸਵਾਲ ਪੈਦਾ ਹੁੰਦਾ ਹੈ ਕਿ ਮੌਜੂਦਾ ਅਕਾਲੀ ਦਲ ਬਾਦਲ ਸੰਕਟ ਤੋਂ ਪੰਜਾਬ ਨੂੰ ਕੋਈ ਨਵਾਂ ਬਦਲ ਮਿਲੇਗਾ? ਕੀ ਪੰਥਕ ਧੜਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਸਰਬਜੀਤ ਸਿੰਘ Khalsa ਨਾਲ ਰਲ ਕੇ ਨਵੀਂ ਧਿਰ ਬਾਰੇ ਚੱਲ ਰਹੀ ਗੱਲਬਾਤ ਜਾਂ ਬਾਦਲਾਂ ਤੋਂ ਬਾਗੀ ਨਾਮਵਰ ਕੀਰਤਨੀਏ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸ਼ੇਰੇ ਪੰਜਾਬ ਨਾਮ ਦੀ ਸਿਆਸੀ ਪਾਰਟੀ ਦਾ ਗਠਨ ਦਾ ਐਲਾਨ ਪੰਜਾਬੀਆਂ ਦੀ ਆਸਾਂ ਉਮੀਦਾਂ ਨੂੰ ਮੁੜ ਸੁਰਜੀਤ ਕਰ ਸਕੇਗਾ? ਹਾਲ ਦੀ ਘੜੀ ਇਸ ਬਾਰੇ ਕੁਝ ਵੀ ਕਹਿਣਾ ਮੁਨਾਸਿਬ ਨਹੀਂ। ਹਾਂ, ਬਾਦਲ ਦਲ ਦੇ ਬਾਗੀ ਅਕਾਲੀਆਂ ਦੇ ਦਮਗੱਜੇ ਦੇ ਝਾਂਸੇ ਤੋਂ ਬਚਣ ਦੀ ਲੋੜ ਜ਼ਰੂਰ ਹੈ, ਜਿਸ ਬਾਬਤ ਉੱਘੇ ਵਕੀਲ ਸਰਦਾਰ ਨਵਕਿਰਨ ਸਿੰਘ ਦੀ ਸੋਸ਼ਲ ਮੀਡੀਆ ਤੇ ਪਾਈ ਇਹ ਪੋਸਟ ਧਿਆਨ ਖਿੱਚਦੀ ਹੈ ਕਿ ਅਕਾਲੀ ਦਲ ਦੇ ਗੌਰਵਮਈ ਇਤਿਹਾਸ ਕਰਕੇ Sikh ਕੌਮ ਦੇ ਸ਼ੁਭ ਚਿੰਤਕ ਅਕਾਲੀ ਦਲ ਦੀ ਮੌਜੂਦਾ ਸਥਿਤੀ ਵਾਸਤੇ ਚਿੰਤਤ ਹਨ। ਇਹ ਕਿ ਅਕਾਲੀ ਦਲ ਦੀ ਅਧੋਗਤੀ ਲਈ ਬਾਦਲ ਜ਼ਿੰਮੇਵਾਰ ਹੈ, ਪਰ ਕੀ ਅਕਾਲੀ ਦਲ ਦੀ ਬਾਗੀ ਸੁਰ ਜੋ ਅੱਜ ਸੁਖਬੀਰ ਬਾਦਲ ਨੂੰ ਬਦਲਣਾ ਚਾਹੁੰਦੇ ਹਨ, ਇਸ ਗੱਲ ਦਾ ਜਵਾਬ ਦੇਣਗੇ ਕਿ ਬਾਦਲ ਪਰਿਵਾਰ ਦੇ ਮਨਮਤੀਆਂ ਕਰਨ ਅਤੇ ਗੁਰਮਤਿ ਸਿਧਾਂਤਾਂ ਨੂੰ ਛਿੱਕੇ ਟੰਗਣ ਵੇਲੇ ਉਹ ਚੁੱਪ ਕਿਉਂ ਸਨ? ਸੁਖਬੀਰ ਬਾਦਲ ਦੀ ਲੀਡਰਸ਼ਿਪ ਖਿਲਾਫ ਬਾਗੀ ਹੋਏ ਇਹਨਾਂ ਜੋ ਅੱਜ ਅਕਾਲੀ ਦਲ ਨੂੰ ਬਚਾਉਣ ਦੀ ਦੁਹਾਈ ਦੇ ਰਹੇ ਹਨ, ਇਹਨਾਂ ਤੇ ਕੌਮ ਕਿਵੇਂ ਯਕੀਨ ਕਰ ਲਵੇ ਕਿ ਇਹ ਸੱਚੇ ਮਨ ਨਾਲ ਅਕਾਲ ਤਖਤ ਸਾਹਿਬ ਤੇ 1 ਜੁਲਾਈ ਨੂੰ ਜਾ ਰਹੇ ਹਨ, ਜਦੋਂ ਕਿ ਜਿਸ ਵਕਤ ਬਾਦਲ ਪਰਿਵਾਰ ਨੇ ਰਾਮ ਰਹੀਮ ਨੂੰ ਮੁਆਫੀ ਦੇਣ ਲਈ ਅਕਾਲ ਤਖਤ ਦੇ ਜਥੇਦਾਰ ਨੂੰ ਸਹਿਮਤ ਕੀਤਾ, ਇਹ ਸਾਰੇ ਚੁੱਪ ਰਹੇ। ਅਕਾਲ ਤਖਤ ਨੂੰ ਵਕਤ-ਵਕਤ ਵਰਤਣ ਵੇਲੇ ਇਹ ਸਾਰੇ ਲੋਕ ਚੁੱਪ ਸਨ। ਜੇਕਰ ਉਹ ਇਹ ਮੁਆਫੀ ਮੰਗਦੇ ਹਨ ਕਿ ਉਹਨਾਂ ਨੇ ਚੁੱਪ ਰਹਿ ਕੇ ਵੀ ਬਾਦਲ ਵਰਗੇ ਪਾਪ ਕੀਤੇ ਹਨ, ਤਾਂ ਹੀ ਉਹਨਾਂ ਦੀ ਮੁਆਫੀ ਉਹਨਾਂ ਦੇ ਦਿਲੋਂ ਮੰਗੀ ਮੁਆਫੀ ਮੰਨੀ ਜਾ ਸਕਦੀ ਹੈ ਅਤੇ Sikh ਕੌਮ ਉਹਨਾਂ ਤੇ ਵਿਸ਼ਵਾਸ ਕਰਨ ਤੇ ਵਿਚਾਰ ਕਰ ਸਕਦੀ ਹੈ। ਕੁਝ ਇਸੇ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੈਂਬਰ ਅਤੇ ਪ੍ਰਵਾਸੀ ਪੰਜਾਬੀ ਕਾਲਮ ਨਵੀਸ ਸਰਦਾਰ ਤਿਲੋਚਨ ਸਿੰਘ ਦੁਪਾਲਪੁਰ ਦਾ ਬਿਆਨ ਰੋਜ਼ਾਨਾ ਸਪੋਕਸਮੈਨ ਵਿੱਚ ਛਪਿਆ ਹੈ, ਜਿਸ ਵਿੱਚ ਉਹਨਾਂ ਬਾਗੀ ਧੜੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮੁਆਫੀ ਮੰਗਣ ਦੇ 1 ਜੁਲਾਈ ਦੇ ਪ੍ਰਸਤਾਵਿਤ ਪ੍ਰੋਗਰਾਮ ਬਾਰੇ ਲਿਖਿਆ ਹੈ ਕਿ ਜੇ ਉਹ ਵਾਕਈ ਮੁਆਫੀ ਮੰਗਣਾ ਚਾਹੁੰਦੇ ਹਨ ਤਾਂ ਉਹ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿੱਧੇ ਅਤੇ ਸਪਸ਼ਟ ਸ਼ਬਦਾਂ ਵਿੱਚ ਆਪਣੇ ਇੱਕ ਇੱਕ ਗੁਨਾਹ ਦਾ ਵੇਰਵਾ ਦੇ ਕੇ ਪੰਥ ਤੋਂ ਖਿਮਾ ਮੰਗਣ। ਜੇ ਬਾਦਲਾਂ ਵਾਲੀ ਬੋਲੀ ਜਾਣੇ ਅਣਜਾਣੇ ਜਾਂ ਜੇ ਕੋਈ ਗਲਤੀ ਹੋਈਆਂ ਹੋਣ ਵਾਲੀ ਹੀ ਰਾਗਣੀ ਗਾਈ, ਤਾਂ Sikh ਜਗਤ ਇਹਨਾਂ ਦੀ ਮੁਆਫੀ ਨੂੰ ਵੀ ਜਿਨ ਮਨ ਹੋਰ ਮੁਖ ਹੋਰ ਭਾਵ ਕਪਟ ਹੀ ਸਮਝੇਗਾ।
ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾਓ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰੋ, ਇਹ ਬੇਨਤੀ ਹੈ। ਆਪ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਦੇ ਨਾਲ ਖੁਸ਼ ਰਹੋ, ਆਬਾਦ ਰਹੋ। ਇਸੇ ਨਾਲ ਦਿਓ ਇਜਾਜ਼ਤ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ ਅਗਲੀ ਖਬਰ ਨਾਲ ਅਗਲੇ ਹਫਤੇ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ Amazon ਤੇ ਉਪਲਬਧ ਹੈ। Kindle ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।